ਮੇਰੀ ਸਾਰੇ ਜਿੰਨੇ ਵੀ ਕੈਂਡੀਡੇਟ ਅੱਜ ਆਪਣੇ ਆਪਣੇ ਫਾਰਮ ਭਰ ਰਹੇ ਨੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਣਾ ਆਪਣਾ ਜ਼ੋਰ ਲਾਓ, ਕਿਸੇ ਨਾਲ ਨਾ ਲੜਿਓ, ਨਾ ਕੋਈ ਲੜਨ ਦੀ ਕੋਸ਼ਿਸ਼ ਕਰਿਓ, ਬਲਕਿ ਅਮਨ ਸ਼ਾਂਤੀ ਢੰਗ ਨਾਲ ਇਹ ਜਿਹੜੀਆਂ ਇਲੈਕਸ਼ਨਾਂ ਉਹ ਹੋਣੀਆਂ ਚਾਹੀਦੀਆਂ ਨੇਗੀਆਂ। ਸੋ ਮੈਂ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਕਿਸੇ ਦੇ ਨਾਲ ਕਿਸੇ ਕਿਸਮ ਦਾ ਕੋਈ ਵੀ ਧੱਕਾ ਨਹੀਂ ਹੋਊਗਾ, ਬਲਕਿ ਜਿੰਨੀਆਂ ਵੀ ਆਪੋਜੀਸ਼ਨ ਦੀਆਂ ਪਾਰਟੀਆਂ ਨੇਗੀਆਂ, ਮੇਰਾ ਉਹਨਾਂ ਨੂੰ ਇਹੀ ਆ ਕਿ ਆਓ, welcome, ਤੁਹਾਡਾ ਸਵਾਗਤ, ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਆਪਣੇ ਫਾਰਮ ਜਿਹੜੇ ਨੇ ਭਰੋ, ਕਿਉਂਕਿ ਬਲਾਕ ਜਿਹੜਾ ਛਾਜਲੀ ਆ ਉਹ ਪਹਿਲੀ ਵਾਰ ਹੋਂਦ ਵਿੱਚ ਆਇਆਗਾ। ਬਲਾਕ ਛਾਜਲੀ ਨਵਾਂ ਬਲਾਕ ਬਣਿਆਗਾ। ਅੱਜ ਨੋਮੀਨੇਸ਼ਨਾਂ ਦਾ ਪੇਪਰ ਭਰਨ ਦਾ ਕੰਮ ਇੱਥੇ ਹੋ ਰਿਹਾ ਹੈਗਾ। ਇਹਦੀ ਬਿਲਡਿੰਗ ਜਿਹੜੀ ਆਪਾਂ ਬੜੀ ਜਲਦੀ ਬਣਾਵਾਂਗੇ। ਸਰਪੰਚ ਸਾਹਿਬਾਨ ਛਾਜਲੀ ਵਾਲੇ ਉਹ ਫਾਰਮ ਭਰਾ ਰਹੇ ਨੇਗੇ, ਥੋੜਾ ਲੇਟ ਨੇਗੇ, ਪਰ ਲੇਕਿਨ ਅਸੀਂ ਇਸ ਜਿਹੜੀ ਬਿਲਡਿੰਗ ਆ ਉਹ ਬਣਾਵਾਂਗੇ ਤਾਂ ਕਿ ਜਿੰਨੀਆਂ ਵੀ ਪੰਚਾਇਤਾਂ ਨੇਗੀਆਂ ਉਹ ਸਾਰੀਆਂ ਨੂੰ ਨਾ ਪਹਿਲਾਂ ਸੁਨਾਮ ਜਾਣਾ ਪੈਂਦਾ ਸੀ, ਬਹੁਤ ਸਾਰੀਆਂ ਪੰਚਾਇਤਾਂ ਨੂੰ ਬਹੁਤ ਸਾਰੀਆਂ ਪੰਚਾਇਤਾਂ ਨੂੰ ਜਿਹੜਾ ਲਹਿਰੇ ਅੱਗੇ ਜਾਣਾ ਪੈਂਦਾ ਸੀਗਾ, ਸਾਰਿਆਂ ਦੇ ਵਿਚਕਾਰ ਇੱਕ ਬਲਾਕ ਬਣ ਗਿਆ, ਨਵਾਂ ਬਲਾਕ ਛਾਜਲੀ ਆ। ਸੋ ਮੈਂ ਸਮਝਦਾ ਹੁਣ ਛਾਜਲੀ ਪਿੰਡ ਦੀ ਜਿਹੜੀ ਆ ਓਵਰਆਲ ਡਿਵੈਲਪਮੈਂਟ, ਜਿਵੇਂ ਪਹਿਲਾਂ ਤੁਹਾਨੂੰ ਪਤਾਗਾ ਕਿ ਕਿਤੇ ਖੇਡ ਸਟੇਡੀਅਮ ਬਣ ਰਹੇ ਨੇਗੇ, ਕਿਤੇ ਜਿਹੜਾ ਹੈਗਾ ਵੱਖ-ਵੱਖ ਗਲੀਆਂ ਦਾ ਕੰਮ ਚੱਲ ਰਿਹਾ ਹੈਗਾ, ਸਾਰੇ ਕੰਮ ਚੱਲ ਰਹੇ ਨੇਗੇ। ਸੋ ਉਸੇ ਤਰੀਕੇ ਸੜਕਾਂ ਬਣ ਰਹੀਆਂ ਦੋ, ਉਸੇ ਤਰੀਕੇ ਬਲਾਕ ਵੀ ਬਣੂਗਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਇੱਕ ਵੱਡੀ ਡਿਵੈਲਪਮੈਂਟ ਜਿਹੜੀ ਆ ਉਹ ਛਾਜਲੀ ਇਲਾਕੇ ਦੀ ਹੋਊਗੀ। ਛਾਜਲੀ ਸਕੂਲ ਸਕੂਲ ਤਾਂ ਵੀ ਪਹਿਲਾਂ ਹੀ ਬਣ ਚੁੱਕਿਆ, ਸੋ ਸਾਰੇ ਇਲਾਕੇ ਦੀ ਹੋਊਗੀ।
ਜਿਵੇਂ ਦੋ ਵਾਟਰ ਬਾਕਸ ਬਣਨੇ ਸੀ ਜੀ, ਉਹ ਕਿੰਨੇ ਟਾਈਮ 'ਚ ਕੰਮ ਚੱਲ ਪਊ ਸਰ?
ਉਹਨਾਂ ਦਾ ਅੱਜ ਕਿਉਂ ਕੋਡ ਆਫ ਕੰਡਕਟ ਲੱਗਿਆ ਹੈ, ਫਾਈਲਾਂ ਆਲਰੇਡੀ ਪਾਸ ਹੋ ਚੁੱਕੀਆਂ ਨੇ। ਬੜੀ ਜਲਦੀ ਅਧਿਕਾਰੀ ਜਿਹੜਾ ਦਾ ਟੈਂਡਰ ਲਾ ਕੇ ਕੰਮ ਸ਼ੁਰੂ ਕਰ ਦੇਣਗੇ, ਕਿਉਂਕਿ ਉਹ ਵਾਟਰ ਵਰਕਸ ਜਿਹੜੀ ਹੈ ਬਹੁਤ ਕਾਫੀ ਵੱਡੀ ਪ੍ਰੋਬਲਮ ਸੀ ਔਰ ਲਗਭਗ ਛੇ ਕਰੋੜ ਤੋਂ ਉੱਪਰ ਦੀ ਅਮਾਉਂਟ ਆ ਜਿਹਦਾ ਉਹ ਬਿੱਲ ਪਾਸ ਹੋਇਆਗਾ। ਸੋ ਥੋੜੇ ਦਿਨ ਪਹਿਲਾਂ ਪਾਸ ਹੋ ਗਿਆ ਸੀ ਕੋਡ ਲੱਗਣ ਤੋਂ ਪਹਿਲਾਂ ਉਹਦਾ ਕੰਮ, ਕਿਉਂਕਿ ਹੁਣ ਕੋਡ ਲੱਗਿਆ ਇਸ ਗੱਲ ਕਰਕੇ ਉਹ ਨਹੀਂ ਹੋ ਸਕਦਾਗਾ। ਆਫਟਰ ਜਦੋਂ ਕੋਡ ਖਤਮ ਹੋ ਗਿਆ ਤੁਰੰਤ ਉਹਦਾ ਕੰਮ ਜਿਹੜਾ ਉਹ ਸ਼ੁਰੂ ਹੋ ਜਾਊ।
ਮੰਤਰੀ ਸਾਹਿਬ, ਰੁਝਾਨ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ ਇਸ ਵਾਰ ਦੀ ਗੱਲ ਕਰੀਏ ਜੀ?
ਦੇਖੋ, ਆ ਜਿੰਨੀ ਸੰਗਤ ਖੜੀ ਆ ਸਾਰੀ, ਮੈਂ ਸਮਝਦਾ ਜ਼ਿਆਦਾਤਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਖੜੇ ਨੇਗੇ, ਆਮ ਆਦਮੀ ਪਾਰਟੀ ਦੇ ਪੰਜ ਸਰਪੰਚ ਖੜੇ ਨੇਗੇ ਔਰ ਇੱਕ ਤਰਫਾ ਮੁਕਾਬਲਾ ਗਾ। ਔਰ ਮੇਰੀ ਤਾਂ ਸਾਰਿਆਂ ਨੂੰ ਦੂਜੀਆਂ ਪਾਰਟੀਆਂ ਨੂੰ ਫਿਰ ਤੁਹਾਡੇ ਜਰੀਏ ਬੇਨਤੀ ਹੈ ਕਿ ਆਓ ਭਾਈ ਆਪਣੇ ਆਪਣੇ ਫਾਰਮ ਭਰੋ, ਤੁਹਾਡੇ ਕੋਲੇ ਮੌਕਾ ਗਾ। ਤਿੰਨ ਵਜੇ ਨੋਮੀਨੇਸ਼ਨ ਪੇਪਰ ਭਰਨ ਦਾ ਆਖਰੀ ਸਮਾਂ ਗਾ। ਸੋ ਮੈਂ ਹੁਣ ਛਾਜਲੀ ਭਰਾਏ ਨੇਗੇ, ਹੁਣ ਇਸ ਤੋਂ ਬਾਅਦ ਦਿੜਬਾ ਬਲਾਕ ਦੇ ਵੀ ਜਿਹੜੇ ਫਾਰਮ ਨੇ ਉਹ ਭਰਾਏ ਜਾਣ।
ਮੰਤਰੀ ਸਾਹਿਬ, ਇਹਦੇ ਰੁਝਾਨਾਂ ਦੇ ਨਾਲ ਨਾਲ ਗੱਲ ਕਰੀਏ, ਮਜੀਠੀਆ ਸਾਹਿਬ ਦੀ ਜਿਹੜੀ ਜ਼ਮਾਨਤ ਕੈਂਸਲ ਹੋਈ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਪੰਜਾਬ ਦੇ ਅੰਦਰ ਜਦੋਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਅਕਾਲੀ ਦਲ ਨੇ ਪੰਜਾਬ ਨੂੰ ਅਥਾਹ ਲੁੱਟਿਆ, ਬੁਰੀ ਤਰ੍ਹਾਂ ਲੁੱਟਿਆ। ਅੱਜ ਆਨਰੇਬਲ ਅਸੀਂ ਜਦੋਂ ਤੇ ਪਰਚਾ ਦਰਜ ਕੀਤਾ ਕਿ ਉਹਨਾਂ ਨੇ ਆਮਦਨ ਤੋਂ ਸਰੋਤਾਂ ਤੋਂ ਵੱਧ ਸਰੋਤਾਂ ਤੋਂ ਵੱਧ ਆਮਦਨ ਜਿਹੜੀ ਬਣਾਈ ਹੋਈ ਆ। ਸੋ ਆਨਰੇਬਲ ਅਦਾਲਤ ਦੇ ਅੰਦਰ ਕਈ ਦਿਨ ਲਗਾਤਾਰ ਪੰਦਰਾਂ ਵੀਹ ਦਿਨ ਬਹਿਸ ਚੱਲਦੀ ਰਹੀ। ਅੱਜ ਆਨਰੇਬਲ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਜਿਹੜੀ ਆ ਰਿਜੈਕਟ ਕੀਤੀ ਆ। ਸੋ ਇੱਥੋਂ ਪਤਾ ਲੱਗਦਾਗਾ ਕਿ ਅਕਾਲੀ ਦਲ ਬੀਜੇਪੀ ਦੇ ਸਮੇਂ ਕਿੱਡਾ ਘੋਰ ਜਿਹੜਾ ਪਾਪ ਹੋ ਰਿਹਾ ਸੀ, ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ। ਅੱਜ ਉਹਦੇ ਉੱਤੇ ਮੈਂ ਸਮਝਦਾ ਆਨਰੇਬਲ ਅਦਾਲਤ ਨੇ ਵੀ ਜਿਹੜੀ ਆ ਇੱਕ ਤਰ੍ਹਾਂ ਦੀ ਮੋਹਰ ਲਾਈ ਆ, ਕਿਉਂਕਿ ਹਜੇ ਟ੍ਰਾਇਲ ਚੱਲਣਾ, ਪਰ ਲੇਕਿਨ ਮੁੱਢਲੇ ਰੂਪ 'ਚ ਜਿਹਨੂੰ ਆਪਾਂ ਇਨੀਸ਼ੀਅਲੀ ਕਹਿ ਦਿੰਦੇ ਆ, ਸਟਾਰਟਿੰਗ ਰੂਪ ਦੇ ਵਿੱਚ ਉਹਨਾਂ ਨੂੰ ਜਿਹੜਾ ਵੱਡਾ ਝਟਕਾ ਦਿੱਤਾ ਹਾਈ ਕੋਰਟ ਨੇ, ਉੱਥੋਂ ਪਤਾ ਲੱਗ ਗਿਆ ਕਿ ਹਾਂ ਉਹਨਾਂ ਦੇ ਖਿਲਾਫ ਪੁਖਤਾ ਸਬੂਤ ਜਿਹੜੇ ਨੇਗੇ ਉਹ ਅਦਾਲਤ 'ਚ ਪੇਸ਼ ਹੋਏ ਨੇ। ਜਦੋਂ ਅਦਾਲਤ 'ਚ ਪੁਖਤਾ ਸਬੂਤ ਪੇਸ਼ ਹੁੰਦੇ ਨੇ ਫਿਰ ਹੀ ਅਦਾਲਤ ਜਿਹੜਾ ਉਹ ਫੈਸਲਾ ਕਰਦੀ।
ਸੁਖਬੀਰ ਬਾਦਲ ਵੱਲੋਂ ਇਹ ਕਿਹਾ ਜਾ ਰਿਹਾ ਜੀ ਵੀ ਕਹਿੰਦੇ ਵੀ ਇਹ ਸਿਆਸਤ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਕੋਈ ਸਿਆਸਤ ਨਹੀਂ ਕੀਤੀ ਜਾ ਰਹੀ। ਉਹ ਉਹਨਾਂ ਨੂੰ ਆਪਣਾ ਪੱਖ ਹਾਈ ਕੋਰਟ 'ਚ ਰੱਖਣਾ ਚਾਹੀਦਾ ਸੀ, ਹੁਣ ਹਾਈ ਕੋਰਟ 'ਚ ਵੀ ਸਿਆਸਤ ਕਹਿਣਗੇ ਉਹ। ਸੋ ਉਹਨਾਂ ਨੂੰ ਪਹਿਲਾਂ ਬੋਲਣ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਕਿ ਹਾਈ ਕੋਰਟ ਦਾ ਫੈਸਲਾ ਹੈਗਾ, ਇਹ ਸਿਆਸਤ ਦਾ ਫੈਸਲਾ ਨਹੀਂ ਭਾਈ। ਜਿਹੜਾ ਗੈਰ ਕਾਨੂੰਨੀ ਕੰਮ ਕਰੂਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਜਿਹੜਾ ਵੀ ਗੈਰ ਕਾਨੂੰਨੀ ਕੰਮ ਕਰੂਗਾ ਉਹਨੂੰ ਕਾਨੂੰਨ ਦੇ ਤਹਿਤ ਸਜ਼ਾ ਮਿਲੂਗੀ। ਬਹੁਤ ਲੰਬੇ ਅਰਸੇ ਬਾਅਦ ਮੈਂ ਸਮਝਦਾ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਹੋਇਆ। ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਸੀਗਾ, ਪਹਿਲੀ ਵਾਰ ਕਾਨੂੰਨ ਦਾ ਰਾਜ ਸਥਾਪਿਤ ਹੋਇਆਗਾ। ਆਹ ਦੇਖੋ, ਆਪਾਂ ਸਾਰੇ ਖੜੇ ਆ, ਅਮਨ ਪੂਰਵਕ ਸ਼ਾਂਤੀਪੂਰਵਕ ਲੋਕ ਆਪਣੇ ਆਪਣੇ ਨੋਮੀਨੇਸ਼ਨ ਪੇਪਰ ਭਰ ਕੇ ਜਾ ਰਹੇ ਨੇਗੇ। ਜਦੋਂ ਅਕਾਲੀ ਦਲ ਬੀਜੇਪੀ ਦਾ ਰਾਜ ਹੁੰਦਾ ਸੀਗਾ, ਦੂਜੀਆਂ ਪਾਰਟੀਆਂ ਨੂੰ ਭਜਾ ਦਿੱਤਾ ਜਾਂਦਾ ਸੀਗਾ, ਵੜਨ ਨਹੀਂ ਦਿੱਤਾ ਜਾਂਦਾ ਸੀਗਾ। ਅਸੀਂ ਤਾਂ ਆਪ ਖੜ ਕੇ welcome ਕਰਦੇ ਹਾਂ। ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਭ ਨੂੰ ਕਿਹਾ ਕਿ ਭਾਈ ਜਿਹੜਾ ਵੀ ਆਉਂਦਾ ਉਹਦਾ ਉਹਦਾ ਸਵਾਗਤ ਕੀਤਾ ਜਾਵੇ, ਉਹਦਾ ਫਾਰਮ ਚੈੱਕ ਕੀਤਾ ਜਾਵੇ, ਬਲਕਿ ਜੇ ਕੋਈ ਤਰੁੱਟੀ ਆ ਤਾਂ ਉਹ ਦੱਸੀ ਜਾਵੇ ਕਿ ਭਾਈ ਆਪਣੀ ਤਰੁੱਟੀ ਠੀਕ ਕਰ ਸਕਦਾ।
ਅਕਾਲੀ ਦਲ ਵੀ ਬਹੁਤ ਜ਼ਿਆਦਾ ਪੂਰਾ ਜ਼ੋਰ ਲਾ ਰਿਹਾ ਹੈਗਾ, ਲੱਗਦਾ ਵੀ ਮੁਕਾਬਲਾ ਹੋਊਗਾ?
ਦੇਖੋ, ਅੱਜ ਅਕਾਲੀ ਦਲ ਨੂੰ ਪਤਾ ਲੱਗ ਗਿਆ ਕਿ ਅੱਜ ਉਹਨਾਂ ਦੇ ਜਿਨ੍ਹਾਂ ਨੂੰ ਉਹ ਆਪਣਾ ਜਰਨੈਲ ਕਹਿੰਦੇ ਸੀ, ਜੀਜਾ ਸਾਲਾ ਦੀ ਸਰਕਾਰ ਪੰਜਾਬ 'ਚ ਆਉਂਦੀ ਸੀ, ਅੱਜ ਉਹਨਾਂ ਨੂੰ ਹਾਈ ਕੋਰਟ ਨੇ ਦੱਸਤਾ। ਸੋ ਉਹ ਵਿਚਾਰੇ ਕਿਹੜੇ ਮੁਕਾਬਲੇ 'ਚ ਨੇ? ਮੁਕਾਬਲੇ ਤੋਂ ਬਾਹਰ ਨੇਗੇ, ਜੋ ਕੁਝ ਮਰਜ਼ੀ ਕਰੀ ਜਾਣ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਗੁਰੂਆਂ ਦੀ ਬੇਅਦਬੀ, ਸਾਡੇ ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਸਾਹਿਬਾਨ ਦੇ ਅੰਗਾਂ ਨੂੰ ਗਲੀਆਂ 'ਚ ਰੋਲਣ ਵਾਲੀ ਪਾਰਟੀ ਅਕਾਲੀ ਦਲ, ਅਕਾਲੀ ਦਲ ਦੇ ਖਿਲਾਫ ਹੋਰ ਵੀ ਇਸ ਤੋਂ ਬਿਨਾਂ ਚਲਾਨ ਪੇਸ਼ ਹੋਏ ਹੋਏ ਨੇ, ਚਾਰ ਸੀਟਾਂ ਪੇਸ਼ ਹੋਈਆਂ ਨੇ, ਉਹਨਾਂ 'ਚ ਵੀ ਇਹਨਾਂ ਨੂੰ ਸਜ਼ਾ ਮਿਲੂ।
ਠੀਕ ਹੈ ਜੀ,
ਤੇ ਇੱਕ ਕੈਪਟਨ ਸਾਹਿਬ ਨੇ ਬਿਆਨ ਦਿੱਤਾ ਵੀ ਬੀਜੇਪੀ ਨਾਲ ਗੱਠ, ਅਕਾਲੀ ਦਲ ਨਾਲ ਵੀ ਗੱਠਜੋੜ।
ਜਿਹੜੇ ਨਕਾਰੇ ਹੋਏ ਨੇਤਾ ਨੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਤਿੰਨ ਕਰੋੜ ਪੰਜਾਬੀ ਨੇ ਜਿਹੜੇ ਨਕਾਰ ਤੇ ਲੋਕ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ। ਨਕਾਰੇ ਹੋਏ ਲੋਕ ਜਿੰਨੇ ਮਰਜ਼ੀ ਇਕੱਠੇ ਹੋ ਜਾਣ, ਪੰਜਾਬ ਦੇ ਲੋਕ ਇਕਜੁੱਟ ਨੇ, ਇਕਮੁੱਠ ਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਜਿਹੜਾ ਉਹ ਅੱਗੇ ਵਧ ਰਿਹਾ।
ਠੀਕ ਹੈ ਜੀ, ਧੰਨਵਾਦ।
ਦੇਖ ਸਕਦੇ ਹੋ ਤਸਵੀਰਾਂ।